ਵਾਹਿਗੁਰੂ ਜੀ ਕਾ ਖਾਲਸਾ, ਸਵਾਗਤ ਹੈ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਵਿਚਾਰ ਚਰਚਾ ਵਾਸਤੇ ਅਸੀਂ SriDarbarSahib ਅੰਮ੍ਰਿਤਸਰ ਤੋਂ ਅੱਜ ਦਾ, ਯਾਨੀ ਕਿ ਚਾਰ ਅਗਸਤ ਦੋ ਹਜ਼ਾਰ ਪੱਚੀ ਦਾ Hukamnama ਸਾਹਿਬ ਲੈ ਕੇ ਆਏ ਹਾਂ।
ਹਾਂਜੀ।
ਇਹ ਬਾਣੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਹੈ, ਵਡਹੰਸ ਰਾਗ ਵਿੱਚ, ਤੇ ਅੰਗ ਪੰਜ ਸੌ ਚੁਰਾਸੀ ਤੇ ਸੁਸ਼ੋਭਿਤ ਹੈ।
ਜੀ।
ਤੇ ਸਾਡਾ ਮਕਸਦ ਹੈ ਗੁਰੂ ਸਾਹਿਬ ਦੀ ਸਿੱਖਿਆ ਨੂੰ ਸਮਝਣਾ, ਖਾਸ ਕਰਕੇ ਇਹ ਜਿਹੜਾ ਸਰੀਰ ਹੈ, ਇਹਦੀ ਨਾਸ਼ਮਾਨਤਾ ਤੇ ਇਹਨੂੰ ਆਤਮਿਕ ਤੌਰ ਤੇ ਕਿਵੇਂ ਸ਼ੁੱਧ ਕਰਨਾ ਹੈ, ਇਸ ਬਾਰੇ।
ਹੂੰ ਬਿਲਕੁਲ ਜੀ, ਬਿਲਕੁਲ। ਇਹ ਸਾਰੀ ਵਿਚਾਰ ਗੁਰਬਾਣੀ ਤੇ ਹੀ ਆਧਾਰਿਤ ਹੈ। ਆਓ ਫਿਰ ਇਸ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
Hukamnama ਸਾਹਿਬ ਸ਼ੁਰੂ ਹੁੰਦਾ ਹੈ, ਇਹੋ ਸਰੀਰ ਜਾਜਰੀ ਹੈ, ਇਸਨੋ ਜਰ ਪਹੁੰਚੈ ਆਏ। ਬਹੁਤ ਸਪਸ਼ਟ ਹੈ, ਗੁਰੂ ਸਾਹਿਬ ਕਹਿ ਰਹੇ ਨੇ ਕਿ ਸਰੀਰ ਤਾਂ ਕਮਜ਼ੋਰ ਹੈ ਜੀ, ਬੁਢੇਪਾ ਤਾਂ ਆਉਣਾ ਹੀ ਆਉਣਾ ਹੈ,
ਹਾਂਜੀ, ਇਹ ਤਾਂ ਸੱਚਾਈ ਹੈ।
ਪਰ ਨਾਲ ਹੀ ਆਸ ਦੀ ਕਿਰਨ ਹੈ। ਗੁਰ ਰਾਖੇ ਸੇ ਉਬਰੇ, ਹੋਰ ਮਰ ਜੰਮੇ ਆਵੇ ਜਾਏ। ਇਹ ਰਾਖੇ ਜਾਣ ਦਾ ਮਤਲਬ ਕੀ ਹੋਇਆ ਇੱਥੇ?
ਹਾਂਜੀ, ਦੇਖੋ, ਰਾਖੇ ਜਾਣ ਦਾ ਮਤਲਬ ਹੈ ਗੁਰੂ ਦੀ ਸ਼ਰਨ ਲੈ ਲੈਣੀ, ਉਹਦੀ ਸਿੱਖਿਆ ਤੇ ਤੁਰ ਪੈਣਾ।
ਅੱਛਾ।
ਜਿਹੜੇ ਗੁਰੂ ਦੇ ਦੱਸੇ ਰਾਹ ਤੇ ਚੱਲ ਪੈਂਦੇ ਨੇ, ਉਹ ਸਮਝ ਜਾਂਦੇ ਨੇ ਕਿ ਸਰੀਰ ਤਾਂ ਨਾਸ਼ਵਾਨ ਹੈ ਤੇ ਇਸ ਦੇ ਮੋਹ ਤੋਂ ਬਚ ਜਾਂਦੇ ਨੇ। ਪਰ ਜਿਹੜੇ ਮਨ ਦੇ ਪਿੱਛੇ ਲੱਗਦੇ ਨੇ, ਜਿਨ੍ਹਾਂ ਨੂੰ ਮਨਮੁਖ ਕਿਹਾ ਗਿਆ ਹੈ, ਉਹ ਜਨਮ ਮਰਨ ਦੇ ਗੇੜ ਵਿੱਚ ਫਸੇ ਰਹਿੰਦੇ ਨੇ ਤੇ ਫਿਰ ਅੰਤ ਵੇਲੇ ਉਦੋਂ ਪਛਤਾਉਂਦੇ ਨੇ, ਅੰਤ ਗਏ ਪਛਤਾਵੇਂ।
ਹਾਂਜੀ, ਕਿਉਂਕਿ ਨਾਮ ਤੋਂ ਬਿਨਾਂ ਅਸਲ ਸੁੱਖ ਨਹੀਂ ਮਿਲਿਆ ਹੁੰਦਾ।
ਬਿਲਕੁਲ, ਬਿਨ ਨਾਵੇ ਸੁਖ ਨ ਹੋਈ। ਇਸ ਦੁਨੀਆ ਵਿੱਚ ਵੀ ਇੱਜ਼ਤ ਗਵਾ ਲੈਂਦੇ ਨੇ, ਮਨਮੁਖੈ ਪਤ ਖੋਈ, ਤੇ ਅੱਗੇ ਪਰਲੋਕ ਵਿੱਚ ਤਾਂ ਘੋਰ ਹਨੇਰਾ ਹੀ ਹੈ ਉਹਨਾਂ ਲਈ। ਜਮਪੁਰ ਘੋਰ ਅੰਧਾਰ, ਕੋਈ ਸਹਾਰਾ ਨਹੀਂ ਉੱਥੇ।
ਤਾਂ ਫਿਰ ਜੇ ਸਰੀਰ ਇੰਨਾ ਕਮਜ਼ੋਰ ਹੈ ਤੇ ਮੋਹ ਵੀ ਘਾਤਕ ਹੈ, ਫਿਰ ਉਹ ਅਵਸਥਾ ਕਿਵੇਂ ਆਵੇਗੀ ਜਿਸ ਨੂੰ ਗੁਰੂ ਸਾਹਿਬ ਕਾਇਆ ਕੰਚਨ ਕਹਿੰਦੇ ਨੇ, ਯਾਨੀ ਸਰੀਰ ਸੋਨੇ ਵਰਗਾ ਸ਼ੁੱਧ?
ਹਾਂਜੀ, ਇਹੀ ਤਾਂ ਗੁਰੂ ਦੀ ਮਿਹਰ ਹੈ ਜੀ। ਸਾਹਿਬ ਦੱਸਦੇ ਨੇ, ਕਾਇਆ ਕੰਚਨ ਤਾਥੀਐ ਜਾਂ ਸਤਗੁਰ ਲੈ ਮਿਲਾਏ।
ਅੱਛਾ, ਜਦੋਂ ਸਤਿਗੁਰੂ ਪ੍ਰਭੂ ਨਾਲ ਮਿਲਾ ਦੇਵੇ।
ਜੀ, ਜਦੋਂ ਗੁਰੂ ਦੀ ਕਿਰਪਾ ਨਾਲ ਪ੍ਰਭੂ ਨਾਲ ਮਿਲਾਪ ਹੋ ਜਾਂਦਾ ਹੈ, ਤਾਂ ਫਿਰ ਉਹ ਮਾਇਆ ਦਾ ਭਰਮ, ਦੁਨੀਆ ਦੀ ਖਿੱਚ, ਉਹ ਆਪਣੇ ਆਪ ਕੱਟੀ ਜਾਂਦੀ ਹੈ
ਭਰਮ ਮਾਇਆ ਵਿੱਚੋਂ ਕੱਟੀਐ,
ਤੇ ਬੰਦਾ ਸੱਚੇ ਨਾਮ 'ਚ ਟਿਕ ਜਾਂਦਾ ਹੈ।
ਸੱਚੜੇ ਨਾਮ ਸਮਾਏ।
ਬਿਲਕੁਲ, ਸੱਚੇ ਨਾਮ ਵਿੱਚ ਲੀਨ ਹੋ ਜਾਂਦਾ ਹੈ।
ਤੇ ਜਦੋਂ ਕੋਈ ਇਸ ਅਵਸਥਾ 'ਚ ਪਹੁੰਚ ਜਾਂਦਾ ਹੈ, ਨਾਮ ਵਿੱਚ ਲੀਨ ਹੋ ਜਾਂਦਾ ਹੈ, ਤਾਂ ਉਹਦਾ ਅਨੁਭਵ, ਉਹਦੀ ਉਹਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਵੇਗੀ?
ਹਾਂਜੀ, ਗੁਰਬਾਣੀ ਬਹੁਤ ਸੋਹਣਾ ਦੱਸਦੀ ਹੈ, ਉਹ ਫਿਰ ਹਰੀ ਦੇ ਗੁਣ ਗਾਉਂਦਾ ਹੈ, ਆਪਣੇ ਪਿਆਰੇ ਪ੍ਰਭੂ ਨੂੰ ਮਿਲ ਕੇ ਸੁੱਖ ਪਾਉਂਦਾ ਹੈ।
ਹਰ ਗੁਣ ਗਾਏ, ਮਿਲ ਪ੍ਰੀਤਮ ਸੁਖ ਪਾਏ,
ਹੂੰ ਹੂੰ ਦਿਨ ਰਾਤ ਇੱਕ ਅੰਦਰੂਨੀ ਖੁਸ਼ੀ, ਇੱਕ ਆਨੰਦ 'ਚ ਰਹਿੰਦਾ ਹੈ।
ਸਦਾ ਆਨੰਦ ਰਹੇ ਦਿਨ ਰਾਤੀ।
ਤੇ ਸਭ ਤੋਂ ਵੱਡੀ ਗੱਲ, ਵਿੱਚੋਂ ਹਉਮੈ ਜਾਏ, ਅੰਦਰੋਂ ਮੈਂ, ਮੇਰਾ, ਹੰਕਾਰ, ਉਹ ਨਿਕਲ ਜਾਂਦਾ ਹੈ।
ਕੀ? ਇਹ ਬਹੁਤ ਵੱਡੀ ਗੱਲ ਹੈ ਅੱਜ ਦੇ ਜ਼ਮਾਨੇ 'ਚ, ਹੈ ਨਾ, ਜਿੱਥੇ ਹਰ ਪਾਸੇ ਮੈਂ ਮੈਂ ਹੀ ਹੈ, ਸੋਸ਼ਲ ਮੀਡੀਆ ਤੇ, ਕੰਮ ਤੇ, ਰਿਸ਼ਤਿਆਂ 'ਚ ਵੀ।
ਬਿਲਕੁਲ ਜੀ, ਬਿਲਕੁਲ। ਇਹ ਸਭ ਹਉਮੈ ਦੇ ਹੀ ਤਾਂ ਰੂਪ ਨੇ, ਆਪਣੀ ਵਡਿਆਈ, ਦੂਜਿਆਂ ਤੋਂ ਅੱਗੇ ਨਿਕਲਣ ਦੀ ਦੌੜ। ਪਰ ਗੁਰੂ ਦਾ ਮਾਰਗ ਇਸ ਤੋਂ ਉਲਟ ਹੈ, ਨਿਮਰਤਾ ਦਾ।
ਹਾਂਜੀ।
ਦੂਜਿਆਂ ਨੂੰ ਸੁਣਨਾ, ਆਪਣੀ ਗਲਤੀ ਮੰਨਣੀ, ਬਿਨਾਂ ਕਿਸੇ ਉਮੀਦ ਤੋਂ ਸੇਵਾ ਕਰਨੀ, ਜਿਵੇਂ ਗੁਰੂ ਅਮਰਦਾਸ ਜੀ ਨੇ ਖੁਦ ਕਿੰਨੀ ਨਿਮਰਤਾ ਨਾਲ ਸੇਵਾ ਕੀਤੀ।
ਜੀ।
ਇਹ ਅੰਦਰੂਨੀ ਸ਼ਾਂਤੀ ਦਿੰਦਾ ਹੈ। ਇਹ ਉਹ ਸੁੱਖ ਹੈ ਜਿਹੜਾ ਬਾਹਰਲੀਆਂ ਚੀਜ਼ਾਂ, ਪੈਸਾ, ਸ਼ੋਹਰਤ ਕਦੇ ਨਹੀਂ ਦੇ ਸਕਦਾ। ਤਾਂਹੀਓ ਗੁਰੂ ਸਾਹਿਬ ਕਹਿੰਦੇ ਨੇ, ਮੈਂ ਉਹਨਾਂ ਦੇ ਚਰਨੀ ਲੱਗਾ ਜਿਨ੍ਹਾਂ ਨੇ ਆਪਣਾ ਮਨ ਨਾਮ ਨਾਲ ਜੋੜਿਆ ਹੈ, ਤਿਨ ਕੈ ਹਉ ਲਾਗੋ ਪਾਏ।
ਆ ਵਾਹ, ਬਹੁਤ ਖੂਬ। ਤਾਂ ਇਹ ਹਉਮੈ ਦਾ ਤਿਆਗ, ਇਹ ਬਹੁਤ ਜ਼ਰੂਰੀ ਹੈ ਅਸਲ ਸ਼ੁੱਧਤਾ ਲਈ।
ਹਾਂਜੀ।
ਪਰ ਅੱਗੇ ਗੁਰੂ ਸਾਹਿਬ ਇਹ ਵੀ ਕਹਿੰਦੇ ਨੇ ਕਿ ਸੱਚੇ ਪ੍ਰਭੂ ਦੀ ਸਿਫਤ ਸਲਾਹ ਵੀ ਉਦੋਂ ਹੀ ਹੁੰਦੀ ਹੈ ਜਦੋਂ ਗੁਰੂ ਸਮਝ ਬਖਸ਼ਦਾ ਹੈ। ਸੋ ਸੱਚਾ ਸੱਚ ਸਲਾਹੀਏ ਜੇ ਸਤਿਗੁਰ ਦੇ ਬੁਝਾਏ।
ਹਾਂਜੀ, ਕਿਉਂਕਿ ਗੁਰੂ ਤੋਂ ਬਿਨਾਂ ਤਾਂ ਜੀਵ ਜੀਵ ਇਸਤਰੀਆਂ ਉਹ ਭਰਮ 'ਚ ਹੀ ਭਟਕਦੀਆਂ ਰਹਿੰਦੀਆਂ ਨੇ, ਬਿਨ ਸਤਗੁਰ ਭਰਮ ਭੁਲਾਣੀਆਂ।
ਅੱਛਾ।
ਉਹਨਾਂ ਨੂੰ ਸਹੀ ਰਾਹ ਦਾ ਪਤਾ ਹੀ ਨਹੀਂ ਹੁੰਦਾ ਤੇ ਫਿਰ ਅੱਗੇ ਪ੍ਰਭੂ ਦੀ ਦਰਗਾਹ 'ਚ ਸ਼ਰਮਿੰਦਗੀ ਉਠਾਉਣੀ ਪੈਂਦੀ ਹੈ। ਕਿਆ ਮੂੰਹ ਦੇਸਨ ਆਗੇ ਜਾਏ।
ਤੇ ਜਿਹੜੀਆਂ ਔਗੁਣਾਂ 'ਚ ਫਸੀਆਂ ਰਹਿੰਦੀਆਂ ਨੇ?
ਉਹ ਤਾਂ ਜੀ ਦੁੱਖ ਹੀ ਪਾਉਂਦੀਆਂ ਨੇ ਤੇ ਪਛਤਾਉਂਦੀਆਂ ਨੇ। ਅਵਗੁਣ ਪਛਤਾਏ, ਦੁਖੋ ਦੁੱਖ ਕਮਾਏ। ਬਸ ਦੁੱਖ ਹੀ ਦੁੱਖ ਉਹਨਾਂ ਦੇ ਹਿੱਸੇ ਆਉਂਦਾ।
ਤੇ ਇਸ ਦੇ ਉਲਟ ਜਿਹੜੀਆਂ ਨਾਮ ਵਿੱਚ ਰੰਗੀਆਂ ਜਾਂਦੀਆਂ ਨੇ, ਉਹਨਾਂ ਦਾ ਕੀ ਬਣਦਾ ਹੈ?
ਉਹਨਾਂ ਲਈ ਗੁਰੂ ਸਾਹਿਬ ਕਹਿੰਦੇ ਨੇ, ਨਾਮ ਰਤੀਆ ਸੇ ਸੋਹਣੀ, ਪਿਰ ਕੇ ਅੰਕ ਸਮਾਏ। ਯਾਨੀ ਕਿ ਉਹ ਸੋਹਣੀਆਂ ਲੱਗਦੀਆਂ ਨੇ ਤੇ ਆਪਣੇ ਪਿਆਰੇ ਪ੍ਰਭੂਪਤੀ ਦੀ ਗੋਦ ਵਿੱਚ, ਉਹਦੇ ਪਿਆਰ ਵਿੱਚ ਸਮਾ ਜਾਂਦੀਆਂ ਨੇ।
ਵਾਹ!
ਉਹਨਾਂ ਨੂੰ ਇਹ ਸਮਝ ਆ ਜਾਂਦੀ ਹੈ ਕਿ ਉਸ ਪ੍ਰਭੂ ਤੋਂ ਵੱਡਾ ਹੋਰ ਕੋਈ ਨਹੀਂ ਹੈ। ਤਿਸ ਜੇਵੜ ਅਵਰ ਨਾ ਸੂਝਈ। ਫਿਰ ਹਰ ਅਰਦਾਸ, ਹਰ ਪੁਕਾਰ ਉਸੇ ਅੱਗੇ ਹੁੰਦੀ ਹੈ।
ਤੇ ਅਖੀਰ ਵਿੱਚ ਗੁਰੂ ਸਾਹਿਬ ਫਿਰ ਉਹਨਾਂ ਗੁਰਮੁਖਾਂ ਦੀ ਸੰਗਤ ਦੀ ਇੱਛਾ ਕਰਦੇ ਨੇ।
ਜਿਨੀ ਸਚੜਾ ਸੱਚ ਸਲਾਹਿਆ, ਹਉ ਤਿਨ ਲਾਗੋਂ ਪਾਏ। ਇਹਨਾਂ ਗੁਰਮੁਖਾਂ ਦੀ ਕੀ ਖਾਸੀਅਤ ਹੈ ਜੀ? ਇਹ ਜਨ ਸੱਚੇ ਹੁੰਦੇ ਨੇ, ਨਿਰਮਲ ਹੁੰਦੇ ਨੇ। ਸੇ ਜਨ ਸੱਚੇ ਨਿਰਮਲੇ। ਇਹਨਾਂ ਦੀ ਸੰਗਤ ਦਾ ਅਸਰ ਹੀ ਇੰਨਾ ਪਵਿੱਤਰ ਹੁੰਦਾ ਹੈ ਕਿ ਇਹਨਾਂ ਨੂੰ ਮਿਲਣ ਨਾਲ ਸਾਰੇ ਵਿਕਾਰਾਂ ਦੀ ਮੈਲ ਧੁਲ ਜਾਂਦੀ ਹੈ। ਤਿਨ ਮਿਲਿਆ ਮਲ ਸਭ ਜਾਏ।
ਅੱਛਾ।
ਉਹ ਸਮਝੋ ਕਿ ਸੱਚ ਦੇ ਸਰੋਵਰ ਵਿੱਚ ਨਹਾਉਂਦੇ ਨੇ ਹਰ ਵੇਲੇ। ਸੱਚੇ ਸਰ ਨਾਏ, ਸਦਾ ਸਹਿਜ ਅਵਸਥਾ ਵਿੱਚ, ਪ੍ਰੇਮ ਵਿੱਚ ਟਿਕੇ ਰਹਿੰਦੇ ਨੇ। ਸੱਚੇ ਸਹਿਜ ਸੁਭਾਏ।
ਹੂੰ।
ਤੇ ਸਤਿਗੁਰੂ ਦੀ ਕਿਰਪਾ ਨਾਲ ਉਹ ਉਸ ਪ੍ਰਭੂ ਨੂੰ ਸਮਝ ਲੈਂਦੇ ਨੇ ਜੋ ਅਗੰਮ ਹੈ, ਅਗੋਚਰ ਹੈ, ਨਿਰੰਜਨ ਹੈ। ਸਤਿਗੁਰ ਦੀਆ ਬੁਝਾਏ।
ਹਾਂਜੀ।
ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾਉਂਦਿਆਂ ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਇਹੋ ਜਿਹੇ ਗੁਰਮੁਖ ਫਿਰ ਦਿਨ ਰਾਤ ਪ੍ਰੇਮ ਵਿੱਚ ਰੰਗੇ ਹੋਏ ਭਗਤੀ ਕਰਦੇ ਨੇ। ਅਣ ਦਿਨ ਭਗਤ ਕਰਹਿ ਰੰਗ ਰਾਤੇ, ਤੇ ਅੰਤ ਵਿੱਚ ਸੱਚ ਵਿੱਚ ਹੀ ਸਮਾ ਜਾਂਦੇ ਨੇ। ਨਾਨਕ ਸੱਚ ਸਮਾਏ।
ਤਾਂ ਸਾਰੀ ਵਿਚਾਰ ਦਾ ਨਿਚੋੜ ਮਤਲਬ ਸਾਰ ਇਹ ਨਿਕਲਿਆ ਕਿ ਇਹ ਸਰੀਰ ਤਾਂ ਨਾਸ਼ਵਾਨ ਹੈ, ਬੁਢੇਪਾ ਆਉਣਾ ਹੀ ਹੈ।
ਹਾਂਜੀ, ਇਹ ਪੱਕਾ ਹੈ।
ਪਰ ਇਸ ਨੂੰ ਕੰਚਨ ਮਤਲਬ ਸੋਨੇ ਵਰਗਾ ਸ਼ੁੱਧ ਬਣਾਉਣ ਦਾ ਤੇ ਅਸਲ ਸੁੱਖ ਪਾਉਣ ਦਾ ਰਾਹ ਸਤਿਗੁਰੂ ਦੀ ਸ਼ਰਨ ਵਿੱਚ ਹੈ।
ਜੀ।
ਨਾਮ ਸਿਮਰਨ ਰਾਹੀਂ ਤੇ ਖਾਸ ਕਰਕੇ ਹਉਮੈ ਦਾ ਤਿਆਗ ਕਰਕੇ।
ਬਿਲਕੁਲ।
ਤੇ ਇੱਥੇ ਹੀ ਮੇਰੇ ਖਿਆਲ 'ਚ ਸਾਡੇ ਸਾਰਿਆਂ ਲਈ ਇੱਕ ਸਵਾਲ ਵੀ ਹੈ ਕਿ ਅੱਜ ਦੀ ਜਿਹੜੀ ਜ਼ਿੰਦਗੀ ਹੈ, ਇੰਨੀ ਭੱਜ ਦੌੜ ਵਾਲੀ, ਇੰਨੇ ਤਣਾਅ ਵਾਲੀ, ਇਸ ਵਿੱਚ ਅਸੀਂ ਇਸ ਜਜਰੀ ਸਰੀਰ ਨੂੰ ਕੰਚਨ ਕਾਇਆ ਬਣਾਉਣ ਲਈ ਗੁਰੂ ਦੀ ਇਹ ਸਿੱਖਿਆ, ਜਿਵੇਂ ਨਿਮਰਤਾ, ਨਾਮ ਸਿਮਰਨ, ਸੇਵਾ, ਇਸ ਨੂੰ ਆਪਣੇ ਰੋਜ਼ ਦੇ ਜੀਵਨ ਦਾ ਹਿੱਸਾ ਕਿਵੇਂ ਬਣਾਈਏ?
ਕੀ ਸਵਾਲ? ਹਾਂਜੀ। ਹਾਂਜੀ। ਹਾਂ, ਇਹ ਸੋਚਣ ਵਾਲੀ ਗੱਲ ਹੈ, ਅਮਲ ਵਿੱਚ ਕਿਵੇਂ ਲਿਆਈਏ?
ਜੀ ਬਿਲਕੁਲ, ਇਸ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ।
ਚੰਗਾ ਜੀ, ਅਸੀਂ ਆਸ ਕਰਦੇ ਹਾਂ ਕਿ ਸਾਡਾ ਸਭ ਦਾ ਦਿਨ ਸ਼ੁਭ ਅਤੇ ਬਰਕਤ ਵਾਲਾ ਹੋਵੇ ਜੀ। ਇਸ ਵਿਚਾਰ ਚਰਚਾ ਦੌਰਾਨ ਗੁਰਬਾਣੀ ਦੇ ਉਚਾਰਨ ਵਿੱਚ ਜਾਂ ਹੋਰ ਕਿਸੇ ਵੀ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਲਈ ਖਿਮਾ ਕਰਨਾ ਜੀ।
ਹਾਂਜੀ, ਖਿਮਾ ਦੇ ਜਾਚਕ ਹਾਂ ਤੇ ਰੋਜ਼ਾਨਾ Hukamnama ਵਿਚਾਰ ਚਰਚਾ ਸੁਣਨ ਲਈ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਆਪਣੇ ਕੀਮਤੀ ਸੁਝਾਅ ਵੀ ਹੇਠਾਂ ਟਿੱਪਣੀਆਂ ਵਿੱਚ ਜ਼ਰੂਰ ਦੱਸਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।